ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਖਾਲਸਾ ਪੰਥ ਨੂੰ, ਖਾਸ ਕਰਕੇ ਜਿਹੜੇ ਸੋਸ਼ਲ ਮੀਡੀਆ ਉੱਤੇ ਵੀਰ ਜੁੜੇ ਹੋਏ ਆ, ਉਹਨਾਂ ਨੂੰ ਇੱਕ ਅਪੀਲ ਕਰਨਾ ਚਾਹੁੰਦਾ, ਇੱਕ ਜਾਣਕਾਰੀ ਸਾਂਝੀ ਕਰਨਾ ਚਾਹੁੰਦਾ। ਪਿਛਲੇ ਦਿਨੀਂ ਦਰਬਾਰ ਸਾਹਿਬ ਦੇ ਬਾਹਰ ਜਿਹੜੀ ਇੱਕ ਘਟਨਾ ਵਾਪਰੀ, ਜਿਸ ਘਟਨਾ ਦੇ ਵਿੱਚ ਭਾਈ ਨਰਾਇਣ ਸਿੰਘ ਚੌੜਾ ਹੋਣਾਂ ਦੀ ਦਸਤਾਰ ਲਾਹੀ ਗਈ, ਉਸ ਸ਼ਖਸ ਦੀ ਜਿਹੜਾ ਕਿ ਆਇਡੈਂਟੀਫਾਈ ਹੋਇਆ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਵਿੰਗ ਜ਼ਿਲ੍ਹਾ ਪਠਾਨਕੋਟ ਦਾ ਪ੍ਰਧਾਨ ਹੈ। ਜਿਹੜੀ ਅੱਜ ਇੱਕ ਨਵੀਂ ਗੱਲ ਸਾਡੇ ਸਾਹਮਣੇ ਆਈ ਆ, ਮੈਂ ਉਹ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ। ਭਾਈ ਸਤਨਾਮ ਸਿੰਘ ਬਾਗੜੀਆਂ, ਜਿਹੜਾ ਕਿ ਇੱਕ ਕਿਸਾਨ ਆਗੂ ਨੇ, ਉਹਨਾਂ ਦੀ ਮੈਨੂੰ ਕਾਲ ਆਈ, ਉਹਨਾਂ ਨੇ ਮੈਨੂੰ ਜਾਣਕਾਰੀ ਦਿੱਤੀ। ਇੱਕ ਤਸਵੀਰ ਸੋਸ਼ਲ ਮੀਡੀਆ ਉੱਤੇ ਘੁੰਮੀ ਹੈ, ਜਿਹਦੇ ਉੱਤੇ ਇੱਕ ਨੰਬਰ ਉਹਨਾਂ ਦਾ ਲਿਖਿਆ ਹੋਇਆ ਹੈ ਔਰ ਉਹ ਜਿਹੜਾ ਉਹ ਤਸਵੀਰ ਦੇ ਵਿੱਚ ਖੜ੍ਹੇ ਨੇ ਨੌਜਵਾਨ, ਉਹਨਾਂ ਦੇ ਵਿੱਚ ਉਹ ਨੌਜਵਾਨ ਖੜ੍ਹਾ ਜਿਹਨੇ ਭਾਈ ਨਰਾਇਣ ਸਿੰਘ ਚੌੜਾ ਹੋਣਾਂ ਦੀ ਦਸਤਾਰ ਲਾਹੀ ਹੈ ਔਰ ਉਸ ਤਸਵੀਰ ਦੇ ਪਿੱਛੇ ਇੱਕ ਬੈਨਰ ਲੱਗਾ ਆ, ਜਿਹਦੇ ਉੱਤੇ ਮੋਬਾਈਲ ਨੰਬਰ ਭਾਈ ਸਤਨਾਮ ਸਿੰਘ ਬਾਗੜੀਆਂ ਦਾ ਲਿਖਿਆ ਹੋਇਆ। ਔਰ ਇਹ ਤਸਵੀਰ ਜਿਹੜੀ ਖਿੱਚੀ ਗਈ ਆ, ਜਿਹੜੀ ਸੋਸ਼ਲ ਮੀਡੀਆ ਉੱਤੇ ਵਾਇਰਲ ਹੋਈ ਆ, ਇਹ ਲਗਭਗ 3 ਸਾਲ ਦੇ ਕਰੀਬ ਪਹਿਲਾਂ ਦੀ, 3 ਤੋਂ 4 ਸਾਲ ਦੇ ਕਰੀਬ ਪਹਿਲਾਂ ਦੀ ਆ, ਜਦੋਂ ਕਿ ਉਹ ਵੀ ਇਸ ਜਥੇਬੰਦੀ ਦਾ ਹਿੱਸਾ ਸੀ, ਪਗੜੀ ਸੰਭਾਲ ਜੱਟਾ ਲਹਿਰ। ਪਰ ਉਹ ਪਿਛਲੇ 3 ਸਾਲ ਤੋਂ ਇਸ ਸੰਸਥਾ ਦੇ ਨਾਲੋਂ ਅੱਡ ਹੋ ਚੁੱਕੇ ਨੇ, ਉਹਨਾਂ ਦੀ ਇੱਕ ਵੱਖਰੀ ਆਪਣੀ ਸੰਸਥਾ ਹੈ। ਪਰ ਹੋਇਆ ਕੀ ਕਿ ਜਦੋਂ ਉਹ ਦਸਤਾਰ ਲੱਥੀ, ਉਸ ਤੋਂ ਬਾਅਦ ਕੁਝ ਨੌਜਵਾਨਾਂ ਵੱਲੋਂ ਬਿਨਾਂ ਤਸਦੀਕ ਕੀਤਿਆਂ ਜਿਹੜਾ ਉਹ ਤਸਵੀਰ ਦੇ ਪਿੱਛੇ ਬੈਨਰ ਲੱਗਾ ਆ, ਉੱਤੇ ਜਿਹੜਾ ਨੰਬਰ ਲਿਖਿਆ ਹੋਇਆ, ਉਹ ਭਾਈ ਸਤਨਾਮ ਸਿੰਘ ਬਾਗੜੀਆਂ ਦਾ ਹੈ। ਔਰ ਪਿਛਲੇ 2-3 ਦਿਨਾਂ ਤੋਂ ਲਗਾਤਾਰ ਉਸ ਨੰਬਰ ਤੇ ਫੋਨ ਕਰ ਕਰਕੇ ਭਾਈ ਸਤਨਾਮ ਸਿੰਘ ਬਾਗੜੀਆਂ ਨੂੰ ਗਾਲੀ ਗਲੋਚ ਕੀਤਾ ਜਾ ਰਿਹਾ ਹੈ, ਬਹੁਤ ਮੰਦੀ ਸ਼ਬਦਾਵਲੀ ਵਰਤੀ ਜਾ ਰਹੀ ਹੈ ਔਰ ਜਿਹੜੀ ਉਹਨਾਂ ਨੇ ਅੱਜ ਸਾਨੂੰ ਜਾਣਕਾਰੀ ਦਿੱਤੀ ਹੈ। ਮੈਂ ਇਸ ਵੀਡੀਓ ਰਾਹੀਂ ਸਿੱਖ ਜਗਤ ਨੂੰ, ਉਹ ਸਿੱਖ ਨੌਜਵਾਨਾਂ ਨੂੰ ਯਾਦ ਦਿਵਾਉਣਾ ਚਾਹੁੰਦਾ, ਦੱਸਣਾ ਚਾਹੁੰਦਾ, ਉਹਨਾਂ ਨੂੰ ਇਹ ਗੱਲ ਦਰੁਸਤ ਕਰਾਉਣਾ ਚਾਹੁੰਦਾ ਕਿ ਉਹ ਨੰਬਰ ਭਾਈ ਸਤਨਾਮ ਸਿੰਘ ਬਾਗੜੀਆਂ ਦਾ ਹੈ ਔਰ ਜਿਹੜੇ ਬੰਦੇ ਨੇ ਉਹ ਦਸਤਾਰ ਲਾਹੀ ਹੈ ਭਾਈ ਨਰਾਇਣ ਸਿੰਘ ਹੋਣਾਂ ਦੀ, ਉਹਨਾਂ ਦੇ ਨਾਲ ਉਹਨਾਂ ਦਾ ਕੋਈ ਵਾਹ ਵਾਸਤਾ ਨਹੀਂ ਹੈ। ਸੋ ਕਿਰਪਾ ਕਰਕੇ ਜਿਹੜਾ ਉਹ ਨੰਬਰ ਹੈ ਭਾਈ ਸਤਨਾਮ ਸਿੰਘ ਬਾਗੜੀਆਂ ਦਾ, ਜਿਹੜਾ ਇਹ ਉਹ ਤਸਵੀਰ ਹੈ, ਇਹਦੇ ਪਿੱਛੇ ਆਹ ਇੱਕ ਨੰਬਰ ਹੈ, ਮੈਂ ਤੁਹਾਨੂੰ ਦਿਖਾ ਰਿਹਾ। ਉਹ ਨੰਬਰ ਹੈ 9876055172, 9876055172। ਮੈਂ ਨੌਜਵਾਨਾਂ ਨੂੰ ਜਿਹੜੇ ਸੋਸ਼ਲ ਮੀਡੀਆ ਤੇ ਜੁੜੇ ਹੋਏ ਆ, ਉਹਨਾਂ ਰਾਹੀਂ ਇਹ ਮੈਸੇਜ ਕਨਵੇ ਕਰਨਾ ਚਾਹੁੰਦਾ ਕਿ ਇਸ ਨੰਬਰ ਤੇ ਫੋਨ ਕਰਕੇ ਭਾਈ ਸਤਨਾਮ ਸਿੰਘ ਬਾਗੜੀਆਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ, ਕਿਉਂਕਿ ਇਹ ਨੰਬਰ ਉਹਨਾਂ ਦਾ ਹੈ ਤੇ ਜਿਹੜੇ ਸ਼ਖਸ ਨੇ ਦਸਤਾਰ ਲਾਹੀ ਹੈ, ਜਿਹੜੇ ਸ਼ਖਸ ਨੇ ਭਾਈ ਨਰਾਇਣ ਸਿੰਘ ਹੁਣਾਂ ਦੀ ਦਸਤਾਰ ਲਾਹ ਕੇ ਗੁਨਾਹ ਕੀਤਾ ਹੈ, ਉਹ ਸ਼ਖਸ ਦਾ ਨੰਬਰ ਕੋਈ ਹੋਰ ਹੈ। ਸੋ ਕਿਰਪਾ ਕਰਕੇ ਸਾਡੀ ਇਹ ਅਪੀਲ ਹੈ, ਸਾਡੀ ਇਹ ਬੇਨਤੀ ਹੈ ਕਿ ਇਸ ਨੰਬਰ ਤੇ ਫੋਨ ਕਰਕੇ ਬਾਰ-ਬਾਰ ਭਾਈ ਸਤਨਾਮ ਸਿੰਘ ਨੂੰ ਗਾਲੀ ਗਲੋਚ ਕਰਕੇ ਉਹਨਾਂ ਨੂੰ ਜਲੀਲ ਨਾ ਕੀਤਾ ਜਾਵੇ, ਉਹਨਾਂ ਨੂੰ ਸ਼ਰਮਿੰਦਾ ਨਾ ਕੀਤਾ ਜਾਵੇ, ਕਿਉਂਕਿ ਉਹਨਾਂ ਦਾ ਇਸ ਗੱਲ ਦੇ ਵਿੱਚ ਕੋਈ ਵੀ ਰੋਲ ਨਹੀਂ ਹੈ। ਸੋ ਮੈਂ ਇਹ ਬੇਨਤੀ ਕਰ ਰਿਹਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਕਿ ਭਾਈ ਸਤਨਾਮ ਸਿੰਘ ਹੁਣਾਂ ਨੂੰ ਜਿਹੜੇ ਫੋਨ ਕੀਤੇ ਜਾ ਰਹੇ ਉਹ ਬੰਦ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਅਸੀਂ ਜਾਣਦੇ ਹੀ ਹਾਂ ਕਿ ਪਿਛਲੇ ਦਿਨੀ ਦਰਬਾਰ ਸਾਹਿਬ ਦੇ ਵਿੱਚ ਇੱਕ ਘਟਨਾ ਵਾਪਰੀ, ਜਿਹਦੇ ਵਿੱਚ ਸਰਦਾਰ ਨਰਾਇਣ ਸਿੰਘ ਜੀ ਚੌੜਾ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਉੱਤੇ ਫਾਇਰਿੰਗ ਕਰਨ ਦਾ ਜਿਹੜਾ ਮਾਮਲਾ ਸਾਹਮਣੇ ਆਇਆ, ਔਰ ਜਦੋਂ ਉਹਨਾਂ ਨੂੰ ਉੱਥੇ ਦੀ ਟਾਸਕ ਫੋਰਸ ਤੇ ਪੁਲਿਸ ਵੱਲੋਂ ਫੜਿਆ ਗਿਆ, ਫੜਨ ਤੋਂ ਬਾਅਦ ਤੁਸੀਂ ਵੀਡੀਓ ਸਾਰਿਆਂ ਨੇ ਦੇਖਿਆ ਕਿ ਭਾਈ ਨਰਾਇਣ ਸਿੰਘ ਚੌੜਾ ਹੁਣਾਂ ਦੀ ਦਸਤਾਰ ਇੱਕ ਨੌਜਵਾਨ ਲਾਹ ਰਿਹਾ, ਔਰ ਉਹ ਦਸਤਾਰ ਲਾਹੁਣ ਵਾਲਾ ਨੌਜਵਾਨ ਜਿਹੜਾ ਹੈ, ਉਹ ਇਸ ਤਸਵੀਰ ਦੇ ਵਿੱਚ ਵੀ ਹੈ। ਔਰ ਇਹ ਜਿਹੜੀ ਤਸਵੀਰ ਹੈ, ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਔਰ ਜਿਨ੍ਹਾਂ ਨੌਜਵਾਨ ਵੀਰਾਂ ਨੂੰ, ਸਿੱਖ ਸੰਗਤ ਨੂੰ, ਦੇਸ਼ ਵਿਦੇਸ਼ 'ਚ ਬੈਠਿਆਂ ਨੂੰ ਇਸ ਗੱਲ ਦਾ ਰੋਸ ਹੈ ਕਿ ਠੀਕ ਹੈ ਕਿ ਕਾਨੂੰਨਨ ਤੌਰ ਦੇ ਉੱਤੇ ਤੁਸੀਂ ਆਪਦੀ ਕਿਸੇ ਤਰ੍ਹਾਂ ਦੀ ਵੀ ਭਾਈ ਨਰਾਇਣ ਸਿੰਘ ਚੌੜਾ ਤੇ ਕਾਰਵਾਈ ਕਰੋ, ਚੰਗਾ ਕੀਤਾ ਹੈ, ਮਾੜਾ ਕੀਤਾ ਹੈ, ਇਹ ਸਮੇਂ ਨੇ ਤੈਅ ਕਰਨਾ ਹੈ। ਪਰ ਇੱਕ ਤਸਵੀਰ ਦੇ ਵਿੱਚ ਉਹ ਨੌਜਵਾਨ ਜਿਹਨੇ ਪੱਗ ਲਾਹੀ ਹੈ ਭਾਈ ਨਰਾਇਣ ਸਿੰਘ ਚੌੜਾ ਹੁਣਾਂ ਦੀ, ਉਸ ਤਸਵੀਰ ਦੇ ਵਿੱਚ ਇਹ ਬੈਨਰ ਹੈ ਜੀ, ਪਗੜੀ ਸੰਭਾਲ ਜੱਟਾ ਲਹਿਰ ਦਾ, ਜਿਹੜੀ ਕਿ ਇੱਕ ਕਿਸਾਨ ਜਥੇਬੰਦੀ ਦੇ ਰੂਪ ਦੇ ਵਿੱਚ ਇਲਾਕੇ 'ਚ ਵਿਚਰਦੀ ਹੈ। ਔਰ ਉਹਦੇ ਥੱਲੇ ਇੱਕ ਨੰਬਰ ਹੈ, ਉਹ ਨੰਬਰ ਜਿਹੜਾ ਹੈ ਉਹ ਸਤਨਾਮ ਸਿੰਘ ਬਾਗੜੀਆਂ ਦਾ, ਜਿਹਦਾ ਇਸ ਸਾਰੀ ਘਟਨਾ ਜਿਹੜੀ ਦਰਬਾਰ ਸਾਹਿਬ ਦੇ ਵਿੱਚ ਵਾਪਰੀ ਹੈ ਉਹਦੇ ਨਾਲ ਕੋਈ ਲਾਗਾ ਤੇਗਾ ਨਹੀਂ, ਲੈਣਾ ਦੇਣਾ ਨਹੀਂ। ਸੋ ਇਸ ਕਰਕੇ ਜਿਹੜੇ ਨੌਜਵਾਨ ਵੀਰ ਜਾਂ ਵਿਦੇਸ਼ਾਂ ਦੇ ਵਿੱਚ ਬੈਠੇ ਵੀਰ ਜਿਨ੍ਹਾਂ ਨੂੰ ਉਹ ਪਗੜੀ ਉਤਾਰਨ ਵਾਲੇ ਵੀਰ ਤੇ ਕੋਈ ਰੋਸ ਹੈ, ਗਿਲਾ ਹੈ, ਉਹ ਇਹ ਉਹਨਾਂ ਨੂੰ ਅਪੀਲ ਹੈ ਕਿ ਤੁਸੀਂ ਇਸ ਨੰਬਰ ਤੇ ਫੋਨ ਕਰਕੇ ਧਮਕਾਇਆ ਜਾ ਰਿਹਾ ਸਤਨਾਮ ਸਿੰਘ ਬਾਗੜੀਆਂ ਨੂੰ, ਉਹਨਾਂ ਨੂੰ ਇਹ ਧਮਕਾਉਣਾ ਬੰਦ ਕਰੋ। ਉਹਨਾਂ ਦਾ ਇਸ ਜਥੇਬੰਦੀ ਨਾਲ, ਅਕਾਲੀ ਦਲ ਦੇ ਨਾਲ, ਉਸ ਨੌਜਵਾਨ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਸਬੰਧ ਨਹੀਂ। ਸਭ ਨੂੰ ਬੇਨਤੀ ਹੈ, ਸਿੱਖ ਜਗਤ ਦੇ ਵਿੱਚ ਹਰ ਮਾਈ ਭਾਈ ਨੂੰ ਆਪਦੀ ਆਪਦੀ ਸਮਝ ਮੁਤਾਬਕ ਰੋਸ ਹੋ ਸਕਦਾ ਹੈ, ਪਰ ਇਸ ਨੰਬਰ ਤੇ, ਜਿਹੜਾ ਕਿ ਨੰਬਰ 98760 55172, ਇਸ ਫੋਨ ਤੇ ਫੋਨ ਕਰਕੇ ਧਮਕੀਆਂ ਨਾ ਦਿੱਤੀਆਂ ਜਾਣ, ਕਿਉਂਕਿ ਇਸ ਨੰਬਰ ਵਾਲੇ ਵੀਰ ਸਤਨਾਮ ਸਿੰਘ ਬਾਗੜੀਆਂ ਦਾ ਉਸ ਘਟਨਾ ਦੇ ਨਾਲ ਕੋਈ ਸਬੰਧ ਨਹੀਂ। ਫਿਰ ਬੇਨਤੀ ਕਰਦੇ ਹਾਂ ਕਿ ਇਹ ਨੌਜਵਾਨ ਜਿਹੜਾ ਬਹੁਤ ਗੁਰਸਿੱਖ ਤੇ ਚੜ੍ਹਦੀ ਕਲਾ ਵਾਲਾ ਨੌਜਵਾਨ ਹੈ ਜੀ ਸਤਨਾਮ ਸਿੰਘ ਬਾਗੜੀਆਂ, ਉਹਦਾ ਇਸ ਘਟਨਾ ਦੇ ਨਾਲ ਕੋਈ ਸਬੰਧ ਨਹੀਂ। ਹਾਂ, ਜਿਹਦੇ ਨਾਲ ਸਬੰਧ ਹੈ, ਤੁਹਾਡਾ ਰੋਸ ਹੈ, ਕਿਸੇ ਨੂੰ ਹੈ, ਕੋਈ ਪੱਖ 'ਚ ਹੈ, ਕੋਈ ਵਿਰੋਧ 'ਚ ਹੈ, ਉਹ ਅਲੱਗ ਚੀਜ਼ ਹੈ। ਸੋ ਅਸੀਂ ਸਭ ਨੂੰ ਬੇਨਤੀ ਕਰਦੇ ਹਾਂ ਕਿ ਸਤਨਾਮ ਸਿੰਘ ਬਾਗੜੀਆਂ ਨੂੰ ਇਸ ਨੰਬਰ ਤੇ ਫੋਨ ਕਰਕੇ ਨਾ ਪਰੇਸ਼ਾਨ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।